ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਦਿੱਤੀ ਜਾਵੇਗੀ। ਬਲਾਤਕਾਰੀ ਸਾਧਾਂ ਨੂੰ, ਜਿਹੜਾ ਕਾਤਲ ਕੀਤੇ ਆ ਜਿਨ੍ਹਾਂ ਨੇ, ਉਹਨਾਂ ਨੂੰ ਪਰੋਲਾਂ ਦਿੱਤੀਆਂ ਜਾਂਦੀਆਂ ਬਾਰ-ਬਾਰ। ਪਰ ਜੇਕਰ ਸਿੱਖ ਕੌਮ ਦੇ ਯੋਧੇ ਭਾਈ ਜਗਤਾਰ ਸਿੰਘ ਹਵਾਰਾ ਦੀ ਮਾਤਾ ਮੰਜੇ ਤੇ ਪਈ ਆ ਤੇ ਉਹਨੂੰ ਕੋਈ ਪਰੋਲ ਨਹੀਂ, ਉਹਨੂੰ ਘੰਟਾ ਜਾਂ ਦੋ ਘੰਟੇ ਦੀ ਕੋਈ ਪਰੋਲ ਨਹੀਂ ਜਾਂ ਇੱਕ ਦਿਨ ਜਾਂ। ਅੱਜ ਕੇਂਦਰ ਦਾ ਫੈਸਲਾ ਤੇ ਸੁਪਰੀਮ ਕੋਰਟ ਦੇ ਵਿੱਚ ਸੁਪਰੀਮ ਕੋਰਟ ਦਾ ਫੈਸਲਾ ਤੇ ਕੀ ਅੱਜ ਕੇਂਦਰ ਨਿਰਣਾ ਕਰਦੀ ਹੈ, ਕੀ ਅੱਜ ਕੇਂਦਰ ਲਿਖ ਕੇ ਦਿੰਦੀ ਆ। ਪਹਿਲਾਂ ਵੀ ਸੁਪਰੀਮ ਕੋਰਟ ਨੇ ਕਿਹਾ ਸੀ ਦੋ ਹਜ਼ਾਰ ਚੌਵੀ ਦੇ ਵਿੱਚ, ਤਿਲ ਤਿਲ ਮਰਨ ਦੇ ਨਾਲੋਂ ਤਾਂ ਮੈਨੂੰ ਫਾਂਸੀ ਦਿੱਤੀ ਜਾਵੇ, ਯਾਨੀ ਕਿ ਰੋਜ਼-ਰੋਜ਼ ਮਰਨ ਦੇ ਨਾਲੋਂ ਮੈਨੂੰ ਫਾਂਸੀ ਦਿੱਤੀ ਜਾਵੇ। ਇਹ ਬੋਲ ਨੇ ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਰਾਜੋਆਣੇ ਦੇ। ਇਹ ਤੁਹਾਨੂੰ ਸਾਰੀ ਗੱਲਬਾਤ ਸੁਣਾਵਾਂਗੇ ਵੀਡੀਓ ਦੇ ਵਿੱਚ, ਵੀਡੀਓ ਦੇ ਨਾਲ ਬਣੇ ਰਹੋ। ਅੱਜ ਦਾ ਜਿਹੜਾ ਪੰਦਰਾਂ ਅਕਤੂਬਰ ਦਾ ਜਿਹੜਾ ਅਹਿਮ ਦਿਨ ਆ, ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਆ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਫਾਂਸੀ ਨੂੰ ਲੈ ਕੇ। ਜਿਹੜਾ ਵੱਡਾ ਫੈਸਲਾ ਆਉਣਾਗਾ, ਸਭ ਦੀਆਂ ਸਿੱਖ ਕੌਮ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਇਹ ਤੇ ਆਪਾਂ ਗੱਲਬਾਤ ਕਰਦੇ ਆ ਤੇ ਵੀਡੀਓ ਨੂੰ ਚੱਲਦੀ ਚੱਲਦੀ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਤੁਹਾਨੂੰ ਪਲ ਪਲ ਦੀ ਜਾਣਕਾਰੀ ਦਿੰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮ ਦੇ ਉਹ ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਰਾਜੋਆਣਾ, ਜਿਨ੍ਹਾਂ ਨੇ ਕਿ ਸਿੱਖ ਕੌਮ ਤੇ ਹੁੰਦੇ ਹੋਏ ਜ਼ੁਲਮਾਂ ਨੂੰ ਸਹਾਰਦੇ ਨਾ ਹੋਏ ਆਪਣੇ ਸਾਥੀ ਭਾਈ ਦਿਲਾਵਰ ਸਿੰਘ, ਭਾਈ ਜਗਤਾਰ ਸਿੰਘ ਹਵਾਰਾ ਤੇ ਹੋਰ ਸਿੰਘਾਂ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਸਾਰਿਆਂ ਨੂੰ ਲਗਭਗ ਪਤਾ ਕਿ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ ਉਸ ਸਮੇਂ ਦੇ ਮੁੱਖ ਮੰਤਰੀ ਬੇਅੰਤ ਸਿੰਘ ਤੇ ਦੋਸ਼ ਲੱਗਦਾ ਕਿ ਉਹਨਾਂ ਨੇ ਸਿੱਖਾਂ ਦਾ ਬੜਾ ਘਾਣ ਕੀਤਾ, ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ, ਜਿਨ੍ਹਾਂ ਦੇ ਵਿੱਚ ਪੁਲਿਸ ਦੇ ਅਧਿਕਾਰੀਆਂ ਦੀ ਡਿਊਟੀ ਲਾਈ ਸੀ ਵੱਡੇ ਵੱਡਿਆਂ ਦੀ, ਕੇਪੀਐਸ ਗਿੱਲ ਵਰਗਿਆਂ ਦੀ, ਸਵਰਨ ਘੋਟਣੇ ਵਰਗਿਆਂ ਦੀ, ਜਾਂ ਇੱਕ ਆ ਬੁੱਚੜ ਹੁਣ ਮਰਿਆ ਇਹਨਾਂ ਦੀ, ਜਿਨ੍ਹਾਂ ਨੇ ਕਿ ਲੱਖਾਂ ਨੌਜਵਾਨ ਪੰਜਾਬ ਦੇ ਵਿੱਚ ਖਪਾ ਦਿੱਤਾ। ਤਾਂ ਉਹਨਾਂ ਨੌਜਵਾਨਾਂ ਨੇ ਇੱਕ ਪਲੈਨਿੰਗ ਬਣਾਇਆ ਕਿ ਅਸੀਂ ਸਾਡੇ ਪੁੱਤ ਆ ਜਿਹੜੇ ਇਹ ਕੋਹ ਕੋਹ ਕੇ ਮਾਰੇ ਜਾ ਰਹੇ ਆ, ਸਾਡੇ ਭੈਣ ਭਰਾ ਨੂੰ ਚੱਕ ਚੱਕ ਕੇ ਮਾਰਿਆ ਜਾ ਰਿਹਾ, ਉਹਨਾਂ ਤੋਂ ਨਾ ਸਹਾਰਦੇ ਹੋਏ ਜਿਹੜਾ ਇਹ ਕਾਰਾ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ ਚੰਡੀਗੜ੍ਹ ਦੀ ਸੈਕਟਰੀਏਟ ਦੇ ਵਿੱਚ ਆ ਭਾਈ ਦਿਲਾਵਰ ਸਿੰਘ ਨੇ ਆਪਣੇ ਲੱਕ ਦੇ ਨਾਲ ਬੰਬ ਬੰਨ੍ਹ ਕੇ, ਜਿਹੜਾ ਮਨੁੱਖੀ ਬੰਬ ਬਣ ਕੇ ਉਸ ਸਮੇਂ ਦੇ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਉਡਾ ਦਿੱਤਾ। ਉਸ ਤੋਂ ਬਾਅਦ ਜਿਹੜਾ ਕਿ ਭਾਈ ਇਹਨਾਂ ਨੂੰ ਫੜਿਆ ਜਾਂਦਾ, ਭਾਈ ਜਗਤਾਰ ਸਿੰਘ ਤਾਰਾ, ਤਾਂ ਬਾਅਦ ਦੇ ਵਿੱਚ ਥਾਈਲੈਂਡ ਤੋਂ ਫੜਿਆ ਜਾਂਦਾ ਦਸ ਸਾਲ ਬਾਅਦ। ਉਸ ਤੋਂ ਪਹਿਲਾਂ ਭਾਈ ਜਗਤਾਰ ਸਿੰਘ ਹਵਾਰਾ, ਭਾਈ ਬਲਵੰਤ ਸਿੰਘ ਰਾਜੋਆਣਾ ਅਤੇ ਹੋਰ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਬੜੇ ਦੁੱਖ ਦੀ ਗੱਲ ਆ ਕਿ ਅੱਜ ਉਨੱਤੀ ਤੀਹ ਸਾਲ ਹੋ ਗਏ ਬੀਤਣ ਤੋਂ ਬਾਅਦ ਸਿੱਖਾਂ ਨੂੰ ਕਦੇ ਰਿਹਾ ਨਹੀਂ ਕੀਤਾ ਜਾਂਦਾ। ਬੇਸ਼ੱਕ ਜਗਤਾਰ ਸਿੰਘ ਹਵਾਰੇ ਦੀ ਉਮਰ ਕੈਦ ਦੇ ਵਿੱਚ ਤਬਦੀਲ ਕੀਤੀ ਗਈ ਸੀ, ਫਾਂਸੀ ਦੋਨਾਂ ਨੂੰ ਹੋਈ ਸੀ ਦੋ ਹਜ਼ਾਰ ਸੱਤ ਦੇ ਵਿੱਚ, ਭਾਈ ਜਗਤਾਰ ਸਿੰਘ ਹਵਾਰਾ ਤੇ ਭਾਈ ਬਲਵੰਤ ਸਿੰਘ ਰਾਜੋਆਣਾ, ਜਿਹੜੀ ਕਿ ਇਕੱਤੀ ਮਾਰਚ ਦੋ ਹਜ਼ਾਰ ਬਾਰਾਂ ਨੂੰ ਇਹ ਇੱਕ ਫਾਂਸੀ ਮੁਕੱਰਰ ਕੀਤੀ ਗਈ ਸੀ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਦਿੱਤੀ ਜਾਵੇਗੀ। ਤਾਂ ਉਸ ਟਾਈਮ ਖਾਲਸਾ ਪੰਥ ਖੜਾ ਹੋਇਆ, ਸਿੱਖ ਕੌਮ ਖੜੀ ਹੋਈ ਤੇ ਜਾ ਕੇ ਉਸ ਟਾਈਮ ਦੀ ਸਰਕਾਰ ਪ੍ਰਕਾਸ਼ ਸਿੰਘ ਬਾਦਲ ਤੇ ਦਬਾਅ ਬਣਿਆ ਤੇ ਰਾਸ਼ਟਰਪਤੀ ਨੂੰ ਮਿਲਦੇ ਆ ਉਸ ਟਾਈਮ ਦੇ ਵਿੱਚ। ਪਰ ਉਹਦੀ ਜਿਹੜੀ ਅਪੀਲ ਆ, ਅੱਜ ਕਰੀਬ ਤੇਰਾਂ ਸਾਲ ਹੋ ਗਏ ਰਾਸ਼ਟਰਪਤੀ ਕੋਲੇ ਰਹਿਮ ਦੀ ਅਪੀਲ ਪਈ ਨੂੰ, ਤੇ ਪਰ ਕੋਈ ਨਿਆਂ ਨਹੀਂ ਹੋਇਆ ਸਿੱਖਾਂ ਦੇ ਨਾਲ। ਤੇ ਹੁਣ ਭਾਈ ਬਲਵੰਤ ਸਿੰਘ ਰਾਜੋਆਣੇ ਦਾ ਕਹਿਣਾ ਹੈਗਾ ਕਿ ਜੋ ਕਿ ਕੱਲ ਵਫਦ ਇੱਕ ਮਿਲ ਕੇ ਆਏ ਆ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੇ ਉਹਨਾਂ ਦਾ ਐਡਵੋਕੇਟ ਤੇ ਹੋਰ ਸਿੰਘ ਗਏ ਸੀ, ਤੇ ਉੱਥੇ ਭਾਈ ਬਲਵੰਤ ਸਿੰਘ ਰਾਜੋਆਣੇ ਦਾ ਇਹ ਕਹਿਣਾ ਸੀ ਕਿ ਮੈਨੂੰ ਤਿਲ ਤਿਲ ਮਰਨ ਦੇ ਨਾਲੋਂ ਫਾਂਸੀ ਦਿੱਤੀ ਜਾਵੇ, ਜਿਹੜੀ ਤੁਸੀਂ ਰਹਿਮ ਦੀ ਅਪੀਲ ਆ ਤੇਰਾਂ ਸਾਲ ਪਈ ਆ ਰਾਸ਼ਟਰਪਤੀ ਕੋਲ ਤੇ ਉਹ ਵਾਪਸ ਲੈਤੀ ਜਾਵੇ, ਤਾਂ ਮੈਂ ਰੋਜ਼-ਰੋਜ਼ ਦੇ ਮਰਨ ਦੇ ਨਾਲੋਂ ਇੱਕ ਦਿਨ ਮਰ ਜਾਊਂਗਾ ਫਾਂਸੀ ਚੜ੍ਹ ਕੇ, ਤਾਂ ਮੈਨੂੰ ਕੋਈ ਅਫਸੋਸ ਨਹੀਂ ਤੇ ਨਾ ਮੈਂ ਕੰਮ ਜਿਹੜਾ ਕੀਤਾ ਉਹ ਸਹੀ ਕੀਤਾ। ਇਹ ਹਿਰਦੇ ਵਲੂੰਧਰ ਜਾਂਦੀਆਂ ਇਹ ਗੱਲਾਂ ਕਿ ਕੌਮ ਦਾ ਉਹ ਐਡਾ ਵੱਡਾ ਯੋਧਾ ਔਰ ਡੋਲ ਨੇਚਾ ਪ੍ਰਮਾਤਮਾ ਤੇ ਵਾਹਿਗੁਰੂ ਤੇ ਇੱਕ ਅਪਾਰ ਕਿਰਪਾ। ਤੇ ਅੱਜ ਅਸੀਂ ਦੇਖਦੇ ਹਾਂ ਕਿਸੇ ਦੇ ਮਾੜੀ ਮੋਟੀ ਜੇਕਰ ਕੋਈ ਪੁਲਿਸ ਵਾਲਾ ਸੋਟੀ ਮਾਰ ਦੇਵੇ ਤੇ ਸਾਰਾ ਪੰਚਾਇਤ ਨੂੰ ਲੈ ਕੇ ਥਾਣੇ ਵਿੱਚ ਪਹੁੰਚ ਜਾਂਦੇ ਆ ਕਿ ਛੱਡੋ ਛੇਤੀ ਛੱਡੋ, ਜਿਹਨੂੰ ਰਿਹਾ ਕਰੋ। ਪਰ ਦੂਸਰੇ ਪਾਸੇ ਉਹ ਕੌਮ ਦੇ ਯੋਧੇ ਹੋਏ ਆ। ਇਹ ਸਿੱਖ ਕੌਮ ਆ, ਉਹ ਬਹਾਦਰਾਂ ਦੀ ਕੌਮ ਆ, ਇਹਦੇ ਵਿੱਚ ਬੜੇ ਮਰਜੀਵੜੇ ਹੋਏ ਆ ਤੇ ਪਰ ਕਦੇ ਰਹਿਮ ਦੀ ਅਪੀਲ ਨਹੀਂ ਮੰਗੀ, ਭੀਖ ਦੀ ਅਪੀਲ ਨਹੀਂ ਮੰਗੀ। ਪਰ ਜੇਕਰ ਸਿੱਖਾਂ ਦੇ ਸਰੇਆਮ ਗਲਾਂ ਦੇ ਵਿੱਚ ਟਾਇਰ ਪਾ ਕੇ ਜਿਹੜਾ ਸਾੜਿਆ ਜਾਂਦਾ, ਉਹਨਾਂ ਨੂੰ ਫਾਂਸੀ ਨਹੀਂ ਦਿੱਤੀ ਗਈ, ਅੱਜ ਬਿਆਲੀ ਤਰਤਾਲੀ ਸਾਲ ਹੋ ਗਏ। ਤੇ ਪਰ ਸਿੱਖਾਂ ਦੇ ਲਈ ਇਹ ਫਾਂਸੀਆਂ ਕਿਉਂ ਆ, ਇਹ ਫੰਦੇ ਕਿਉਂ ਆ, ਵੱਡਾ ਸਵਾਲ ਆ। ਅੱਜ ਪੰਦਰਾਂ ਅਕਤੂਬਰ ਦਿਨ ਬੁੱਧਵਾਰ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਆ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਨੂੰ ਲੈ ਕੇ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਵੱਲੋਂ ਕੇਂਦਰ ਸਰਕਾਰ ਨੂੰ ਨੌ ਵਾਰੀ ਨੋਟਿਸ ਕੱਢ ਚੁੱਕੇ ਆ ਕਿ ਨੌ ਵਾਰੀ ਤੁਸੀਂ ਦੱਸੋ, ਆਪ ਕਿਹਾ ਕਿ ਤੁਸੀਂ ਭਾਈ ਬਲਵੰਤ ਸਿੰਘ ਰਾਜੋਆਣਾ ਭਾਈ ਜਗਤਾਰ ਸਿੰਘ ਹਵਾਰਾ, ਭਾਈ ਦਵਿੰਦਰਪਾਲ ਸਿੰਘ ਭੁੱਲਰ, ਜਿਹਦੇ ਕਿ ਰੀੜ੍ਹ ਦੀ ਹੱਡੀ ਤੇ ਮਾਨਸਿਕ ਰੋਗੀ ਹੋਇਆ ਤੇ ਉਹ ਖੜਾ ਨਹੀਂ ਹੋ ਸਕਦਾ ਤੇ ਅਜੇ ਤੱਕ ਉਹਨੂੰ ਛੱਡਿਆ ਨਹੀਂ ਗਿਆ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਇਹ ਗੱਲ ਕਹੀ ਗਈ ਸੀ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਕਿ ਇਹਨਾਂ ਸਿੰਘਾਂ ਨੂੰ ਛੱਡਿਆ ਜਾਊਗਾ, ਜਿਨ੍ਹਾਂ ਦੇ ਵਿੱਚ ਕਾਫੀ ਸਿੰਘਾਂ ਦੇ ਨਾਮ ਸੀ ਕਿ ਸਾਢੇ ਪੰਜ ਸੌ ਸਾਲ ਗੁਰੂ ਨਾਨਕ ਦੇਵ ਦੇ ਤਹਿਤ ਇਹਨਾਂ ਸਿੰਘਾਂ ਦੀ ਰਿਹਾਈ ਕੀਤੀ ਜਾਊਗੀ। ਪਰ ਫਿਰ ਸਰਕਾਰਾਂ ਮੁੱਕਰ ਜਾਂਦੀਆਂ ਨੇ ਕਹਿ ਕੇ, ਤੇ ਇਹਨਾਂ ਦੇ ਕਾਇਦੇ ਕਾਨੂੰਨ ਕਿੱਥੇ ਜਾਂਦੇ ਆ? ਜਿਹੜਾ ਕਿ ਉਨੱਤੀ ਸਾਲ ਜੇਲ੍ਹ ਦੇ ਵਿੱਚ ਬੰਦ ਆ, ਤੇਰਾਂ ਚੌਦਾਂ ਸਾਲ ਹੋ ਗਏ ਜਿਹਨੂੰ ਫਾਂਸੀ ਦੀ ਸਜ਼ਾ ਹੋਈ ਨੂੰ, ਤੇ ਉਹ ਚੱਕੀਆਂ ਦੇ ਵਿੱਚ ਪਿਸ ਰਹੇ ਆ ਤੇ ਕੇਂਦਰ ਸਰਕਾਰ ਨਾ ਸੂਬਾ ਸਰਕਾਰ ਇਹਦੇ ਉੱਤੇ ਚੁੱਪ ਨੇ। ਥੋੜੇ ਘਣੇ ਸਿੱਖ ਬੋਲਦੇ ਆ ਤੇ ਸਿੱਖ ਪਹਿਲੇ ਹੀ ਪੰਜਾਬ ਦੇ ਵਿੱਚ, ਸਿੱਖ ਪਹਿਲੇ ਹੀ ਭਾਰਤ ਦੇ ਵਿੱਚ ਘੱਟ ਗਿਣਤੀਆਂ ਦੇ ਵਿੱਚ ਆਉਂਦੇ ਆ। ਇਸ ਕਰਕੇ ਸਿੱਖਾਂ ਦੇ ਨਾਲ ਜਿਹੜਾ ਇਹ ਧਰੋਹ ਕਮਾਇਆ ਜਾਂਦਾ ਹਰ ਵੇਲੇ। ਪਰ ਦੂਸਰੇ ਪਾਸੇ ਬਲਾਤਕਾਰੀ ਸਾਧਾਂ ਨੂੰ ਜਿਹੜਾ ਕਾਤਲ ਕੀਤੇ ਆ ਜਿਨ੍ਹਾਂ ਨੇ, ਉਹਨਾਂ ਨੂੰ ਪਰੋਲਾਂ ਦਿੱਤੀਆਂ ਜਾਂਦੀਆਂ ਬਾਰ-ਬਾਰ। ਪਰ ਜੇਕਰ ਸਿੱਖ ਕੌਮ ਦੇ ਯੋਧੇ ਭਾਈ ਜਗਤਾਰ ਸਿੰਘ ਹਵਾਰਾ ਦੀ ਮਾਤਾ ਮੰਜੇ ਤੇ ਪਈ ਆ ਤੇ ਉਹਨੂੰ ਕੋਈ ਪਰੋਲ ਨਹੀਂ, ਉਹਨੂੰ ਘੰਟਾ ਜਾਂ ਦੋ ਘੰਟੇ ਦੀ ਕੋਈ ਪਰੋਲ ਨਹੀਂ, ਜਾਂ ਇੱਕ ਦਿਨ ਜਾਂ ਦੋ ਦਿਨ ਦੀ ਤਾਂ ਬਹੁਤ ਵੱਡੀ ਗੱਲ ਆ। ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਮਿਲੀ ਆ ਪਰੋਲ ਦੋ ਵਾਰੀ ਸਿਰਫ, ਉਹ ਵੀ ਉਹਨਾਂ ਦੇ ਜਿਹੜਾ ਕਿ ਇਹੋ ਜਿਹੇ ਸਮਾਗਮਾਂ ਸੰਬੰਧੀ ਕਿ ਜਿਹੜੇ ਉਹ ਭੋਗ ਦੇ ਸਮਾਗਮ ਹੋਣ, ਦੁਖਦਾਈ ਸਮਾਗਮ ਹੋਣ। ਤੇ ਪਰ ਅੱਜ ਕੇਂਦਰ ਦਾ ਫੈਸਲਾ ਤੇ ਸੁਪਰੀਮ ਕੋਰਟ ਦੇ ਵਿੱਚ ਸੁਪਰੀਮ ਕੋਰਟ ਦਾ ਫੈਸਲਾ ਤੇ ਕੀ ਅੱਜ ਕੇਂਦਰ ਨਿਰਣਾ ਕਰਦੀ ਹੈ, ਕੀ ਅੱਜ ਕੇਂਦਰ ਲਿਖ ਕੇ ਦਿੰਦੀ ਆ। ਪਹਿਲਾਂ ਵੀ ਸੁਪਰੀਮ ਕੋਰਟ ਨੇ ਕਿਹਾ ਸੀ ਦੋ ਹਜ਼ਾਰ ਚੌਵੀ ਦੇ ਵਿੱਚ ਕਿ ਜੇਕਰ ਇੰਨੇ ਤਰੀਕ ਤੱਕ ਭਾਈ ਫਾਂਸੀ ਦਾ ਜਿਹੜਾ ਕੋਈ ਇੰਤਜ਼ਾਮ ਨਾ ਕੀਤਾ ਗਿਆ, ਰਹਿਮ ਦੀ ਅਪੀਲ ਆ, ਇਹਨੂੰ ਛੱਡੋ, ਅਸੀਂ ਨਹੀਂ ਕਹਿੰਦੇ ਕਿ ਫਾਹੇ ਲਾਓ, ਤੇ ਪਰ ਤੁਸੀਂ ਇਹ ਨਿਰਣਾ ਕਰੋ। ਤੇ ਉਦੋਂ ਕੇਂਦਰ ਸਰਕਾਰ ਨੇ ਪੰਦਰਾਂ ਅਕਤੂਬਰ ਤੱਕ ਸਮਾਂ ਮੰਗਿਆ ਸੀ, ਜਿਹੜਾ ਹੁਣ ਇਹ ਦੱਸਿਆ ਜਾ ਰਿਹਾ ਕਿ ਆਖਰੀ ਸਮਾਂ ਦੱਸਿਆ ਜਾ ਰਿਹਾ ਕਿ ਉਦੋਂ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਇਸ ਤੋਂ ਬਾਅਦ ਤੁਹਾਨੂੰ ਹੋਰ ਸਮਾਂ ਨਹੀਂ ਦਿੱਤਾ ਜਾਏਗਾ। ਅੱਜ ਵੇਖਦੇ ਆ ਕਿ ਕੇਂਦਰ ਸਰਕਾਰ ਸੁਪਰੀਮ ਕੋਰਟ ਦੇ ਵਿੱਚ ਕੀ ਰੁੱਖ ਅਪਣਾਉਂਦੀ ਆ। ਸੁਪਰੀਮ ਕੋਰਟ ਦੇ ਵਿੱਚ ਅੱਜ ਬਹਿਸ ਹੋਣੀ ਆ ਤੇ ਕੇਂਦਰ ਸਰਕਾਰ ਨੇ ਹਲਫ ਦਾ ਬਿਆਨ ਜਿਹੜਾ ਉੱਥੇ ਦਰਜ ਕਰਨਾ। ਅੱਜ ਇਹ ਦੱਸਿਆ ਜਾ ਰਿਹਾ ਕਿ ਆਖਰੀ ਘੜੀ ਆ ਫੈਸਲੇ ਦੀ ਕਿ ਕੇਂਦਰ ਸਰਕਾਰ ਉਮਰ ਕੈਦ ਦੇ ਵਿੱਚ ਤਬਦੀਲ ਕਰਦੀ ਹੈ। ਜੇ ਉਮਰ ਕੈਦ ਦੇ ਵਿੱਚ ਤਬਦੀਲ ਕਰਦੀ ਆ ਤਾਂ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਵੀ ਹੋਣੀ ਜ਼ਰੂਰੀ ਆ।
ਤੇ ਬਾਕੀ ਸਿੰਘਾਂ ਦੀ ਵੀ ਜ਼ਰੂਰੀ ਆ। ਤੇ ਬਣੇ ਰਹੋ ਤੁਸੀਂ ਇਸ ਚੈਨਲ ਦੇ ਨਾਲ, ਅਗਲੀ ਖਬਰ ਤੁਹਾਨੂੰ ਜਲਦੀ ਸੁਣਾਵਾਂਗੇ। ਤਦ ਤੱਕ ਦਿਓ ਇਜਾਜ਼ਤ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।